ਗੱਲ ਕਰਦੇ ਹਾਂ ਕਿਸਾਨੀ ਮਸਲਿਆਂ ਨੂੰ ਲੈ ਕੇ ਅੱਜ ਮੋਗਾ ਵਿੱਚ ਮਹਾਪੰਚਾਇਤ ਸੱਦੀ ਗਈ ਹੈ। ਜੀ ਐਸਕੇਐਮ ਵੱਲੋਂ ਮਹਾਪੰਚਾਇਤ ਦੌਰਾਨ ਇੱਥੇ ਕਿਸਾਨੀ ਮੁੱਦੇ ਵਿਚਾਰੇ ਜਾਣਗੇ। ਸੋ ਅੱਜ ਮਹਾਪੰਚਾਇਤ ਸੱਦੀ ਗਈ ਹੈ, ਜਿਸ ਨੂੰ ਲੈ ਕੇ ਤਿਆਰੀ ਕਰ ਲਈ ਗਈ ਹੈ। ਮੋਗਾ ਵਿਖੇ ਅੱਜ ਐਸਕੇਐਮ ਵੱਲੋਂ ਮਹਾਪੰਚਾਇਤ ਦੀ ਕਾਲ ਦਿੱਤੀ ਗਈ ਹੈ, ਜਿਸ ਵਿੱਚ ਕਿਸਾਨੀ ਮੁੱਦੇ ਵਿਚਾਰੇ ਜਾਣਗੇ। ਮੋਗਾ ਦੀ ਦਾਣਾ ਮੰਡੀ ਵਿਖੇ ਸਵੇਰੇ ਦਸ ਵਜੇ ਮਹਾਪੰਚਾਇਤ ਹੋਵੇਗੀ। ਦੱਸਦੀ ਕਿ ਐਮਐਸਪੀ ਸਣੇ ਹੋਰ ਮਸਲਿਆਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਜਾਏਗੀ। ਐਸਕੇਐਮ ਦੀ ਮਹਾਪੰਚਾਇਤ ਤੋਂ ਪਹਿਲਾਂ ਕਿਸਾਨ ਆਗੂ ਬੂਟਾ ਸਿੰਘ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਭ ਨੂੰ ਇਕੱਠੇ ਹੋ ਕੇ ਲੜਨ ਦੀ ਇਸ ਵੇਲੇ ਜ਼ੋਰ ਲੋੜ ਹੈ। ਵੱਖ-ਵੱਖ ਹੋ ਕੇ ਲੜਾਂਗੇ ਤਾਂ ਸਿਰਫ ਕੰਧਾਂ ਵਿੱਚ ਟੱਕਰਾਂ ਮਾਰਨ ਵਾਲਾ ਕੰਮ ਹੀ ਰਹਿ ਜਾਏਗਾ। ਸੋ ਜੇ ਵਿਚਕਾਰ ਜੇ ਆਪਣੀਆਂ ਮੰਗਾਂ ਨੂੰ ਮਨਵਾਉਣਾ ਹੈ ਤਾਂ ਇੱਥੇ ਕਿਸਾਨੀ ਮਸਲੇ ਲੈ ਕੇ ਸਭ ਨੂੰ ਇਕਜੁੱਟ ਹੋਣ ਦੀ ਲੋੜ ਤੇ ਉਹਨਾਂ ਨੇ ਜ਼ੋਰ ਦਿੱਤਾ ਹੈ। ਸਰਬਜੀਤ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਰਬਜੀਤ, ਮਹਾਪੰਚਾਇਤ ਦੀ ਕਾਲ ਦਿੱਤੀ ਗਈ ਅੱਜ ਮੋਗਾ ਵਿੱਚ, ਕੀ ਕੁਝ ਉਸ ਨੂੰ ਲੈ ਕੇ ਜਾਣਕਾਰੀ? ਅਸੀਂ ਕੋਸ਼ਿਸ਼ ਕਰਦੇ ਹਾਂ ਸਰਬਜੀਤ ਦੇ ਨਾਲ ਗੱਲ ਕਰੀਏ। ਕਿਸਾਨੀ ਮਸਲਿਆਂ ਨੂੰ ਲੈ ਕੇ ਮੋਗਾ ਦੇ ਵਿੱਚ ਮਹਾਪੰਚਾਇਤ ਦੀ ਕਾਲ ਦਿੱਤੀ ਗਈ ਹੈ।
ਮਹਾਪੰਚਾਇਤ ਜਿਹੜੀ ਹੈ ਕੇਂਦਰ ਸਰਕਾਰ ਨੂੰ ਦੱਸਣ ਵਾਸਤੇ ਕਿ ਸਾਰੇ ਲੋਕ ਜਿਹੜੇ ਨੇ, ਜਿਵੇਂ ਪਿਛਲੇ ਦਿਨੀ ਚਾਰ ਆਪਣਾ ਜਨਵਰੀ ਨੂੰ ਇੱਥੇ ਹੋਈ ਖਨੌਰੀ ਬਾਰਡਰ ਤੇ ਵੀ ਹੋਈ ਹੈ, ਲੋਕ ਤਾਂ ਆਪਣੇ ਵਿੱਚੋਂ ਇੰਨਾ ਸਾਰੇ, ਤੇ ਟੋਹਾਣੇ ਵਿੱਚ ਵੀ ਐਸਕੇਐਮ ਵੱਲੋਂ ਵੀ ਇਹਨਾਂ ਦੋਵਾਂ ਗਰੁੱਪਾਂ ਵੱਲੋਂ ਇੱਥੇ ਕੀਤੀ ਗਈ ਹੈ। ਇਸ ਟਾਈਮ ਸਾਰੇ ਲੋਕ ਜਿਹੜੇ ਨੇ ਉਹ ਕੇਂਦਰ ਸਰਕਾਰ ਤੇ ਨਜ਼ਰਾਂ ਟਿਕਾਈ ਬੈਠੇ ਵੀ ਕੇਂਦਰ ਸਰਕਾਰ ਕਰਦੀ। ਹਰ ਸਟੇਜ ਤੋਂ ਮੇਰੀ ਇਹ ਸਪੀਚ ਜ਼ਰੂਰ ਹੁੰਦੀ ਹੈ ਕਿ ਅਪੀਲ ਹੁੰਦੀ ਹੈ ਹਰ ਇੱਕ ਨੂੰ ਵੀ ਆਪਾਂ ਜਿੰਨਾ ਚਿਰ ਇਕੱਠੇ ਨਾ ਹੋਏ ਜਿੱਤ ਨਹੀਂ ਪ੍ਰਾਪਤ ਹੋਣੀ। ਧੱਕੇ ਖਾਣੇ ਨੇ, ਉਹ ਵੀ ਖਾ ਰਹੇ ਨੇ, ਅਸੀਂ ਵੀ ਖਾ ਰਹੇ ਹਾਂ। ਬੇਸ਼ੱਕ ਦੋ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ ਇੱਥੇ ਲੱਗਾ ਰਵੇ ਧਰਨਾ, ਕੇਂਦਰ ਸਰਕਾਰ ਕਦੀ ਨਹੀਂ ਮੰਨਦੀ। ਸਾਢੇ ਸੱਤ ਸੌ ਬੰਦਾ ਦਿੱਲੀ ਸ਼ਹੀਦ ਕਰਾ ਕੇ ਆਏ ਸੀ, ਕਿਸੇ ਮੋਦੀ ਸਰਕਾਰ ਨੇ ਉਹਨਾਂ ਤੇ ਦੁੱਖ ਵੀ ਨਹੀਂ ਪ੍ਰਗਟ ਕੀਤਾ। ਸ਼ੁਭਕਰਨ ਦੀ ਮੌਤ ਹੋ ਗਈ, ਇੱਕੀ ਸਾਲ ਦਾ ਨੌਜਵਾਨ ਸੀਗਾ, ਉਹਦੇ ਉੱਤੇ ਉਹਨਾਂ ਨੇ ਦੁੱਖ ਪ੍ਰਗਟ ਨਹੀਂ ਕੀਤਾ। ਡੱਲੇਵਾਲ ਸਾਹਿਬ ਮਰ ਜਾਣ, ਕੱਖ ਨਹੀਂ ਹੋਣਾ, ਸ਼ਹੀਦ ਹੋ ਜਾਣ ਲਾ ਲਓ ਜਾਂ ਜੋ ਮਰਜ਼ੀ, ਆਪਾਂ ਜਾਣਾ ਤਾਂ ਉਧਰ ਹੀ ਹੈ ਨਾ। ਬੱਤੀ ਜਿਹੜੇ ਜਾਂ ਚੌਂਤੀ ਜਾਂ ਛੱਤੀ ਮਗਰ ਬੈਠੇ ਆ ਅਸੀਂ ਸਾਰੇ, ਅਸੀਂ ਵੀ ਮਰ ਜਾਈਏ ਭੁੱਖ ਹੜਤਾਲ ਕਰਕੇ, ਕੇਂਦਰ ਸਰਕਾਰ ਨੂੰ ਭੋਰੇ ਦਾ ਫਰਕ ਨਹੀਂ ਪੈਂਦਾ, ਉਹਨਾਂ ਨੇ ਫਿਰ ਵੀ ਦੁੱਖ ਨਹੀਂ ਪ੍ਰਗਟ ਕਰਨਾ। ਜਿੰਨਾ ਚਿਰ ਅਸੀਂ ਇੱਕ ਮੁੱਠ ਨਹੀਂ ਨਾ ਹੁੰਦੇ, ਓਨਾ ਚਿਰ ਕੇਂਦਰ ਸਰਕਾਰ ਦਬਦੀ ਨਹੀਂ।
ਸੋ ਇੱਥੇ ਲਗਾਤਾਰ ਹੁਣ ਜਿਹੜੀ ਮਹਾਪੰਚਾਇਤ ਸੱਦੀ ਗਈ ਉਸ ਵਿੱਚ ਕਿਸਾਨੀ ਮੁੱਦੇ ਜਿਹੜੇ ਵਿਚਾਰਨ ਦੀ ਗੱਲ ਕਹੀ ਜਾ ਰਹੀ ਹੈ। ਸਰਬਜੀਤ ਤੋਂ ਇਸ ਬਾਰੇ ਹੋਰ ਅਪਡੇਟ ਲੈਣੇ ਆ। ਸਰਬਜੀਤ, ਮੋਗਾ ਵਿਖੇ ਅੱਜ ਮਹਾਪੰਚਾਇਤ ਸੱਦੀ ਗਈ ਹੈ, ਕੀ ਕੁਝ ਇਸ ਨੂੰ ਲੈ ਕੇ ਅਪਡੇਟ, ਕਦੋਂ ਤੱਕ ਜਿਹੜੇ ਨੇ ਇੱਥੇ ਮਹਾਪੰਚਾਇਤ ਦੀ ਸ਼ੁਰੂਆਤ ਹੋਵੇਗੀ?
ਰਾਧਾ, ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਮਹਾ ਪੰਚਾਇਤ ਮੋਗੇ ਦੇ ਵਿੱਚ ਹੋਣ ਜਾ ਰਹੀ ਹੈ, ਇਸ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਪੰਡਾਲ ਆ ਉਹ ਤਿਆਰ ਹੈ, ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। ਵੱਖ-ਵੱਖ ਜਿਹੜੇ ਜਥੇਬੰਦੀਆਂ ਦੇ ਆਗੂ ਆ ਉਹਨਾਂ ਵੱਲੋਂ ਤਿਆਰੀ ਕਰਵਾਈ ਜਾ ਰਹੀ ਹੈ ਤੇ ਚਾਲੀ ਤੋਂ ਪੰਜਾਹ ਹਜ਼ਾਰ ਦੇ ਕਰੀਬ ਜਿਹੜੇ ਸਾਡੇ ਕਿਸਾਨ ਇਸ ਮਹਾਪੰਚਾਇਤ ਦਾ ਹਿੱਸਾ ਬਣਨਗੇ ਤੇ ਨਾਲ ਦੀ ਨਾਲ ਜਿਹੜੇ ਗਿਆਰਾਂ ਤੋਂ ਵਜੇ ਤੱਕ, ਸਾਢੇ ਦਸ ਗਿਆਰਾਂ ਵਜੇ ਤੱਕ ਜਿਹੜੇ ਕਿਸਾਨ ਆਗੂ ਨੇ ਉਹ ਆਉਣੇ ਸ਼ੁਰੂ ਹੋ ਜਾਣਗੇ। ਤੇ ਸਾਡੇ ਨਾਲ ਵਧੇਰੇ ਜਾਣਕਾਰੀ ਲਈ ਸਾਡੇ ਕਿਸਾਨ ਆਗੂ ਨੇ ਬਲੌਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਰ, ਕਿੰਨੇ ਵਜੇ ਤੱਕ ਜਿਹੜੀ ਮਹਾਪੰਚਾਇਤ ਦੀ ਸ਼ੁਰੂਆਤ ਹੋ ਜਾਊਗੀ, ਕਿੰਨਾ ਇਕੱਠ ਹੋਣ ਦੀ ਸੰਭਾਵਨਾ?
ਅੱਜ ਦੀ ਜਿਹੜੀ ਮਹਾ ਪੰਚਾਇਤ ਹੈ, ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਬਣਿਆ ਹੈ, ਉਹਦੀ ਇਹ ਕਾਲ ਹੈ। ਪੰਜਾਬ ਪੱਧਰ ਦੇ ਕਿਸਾਨਾਂ ਨੇ ਜਿਹੜਾ ਹੈਗਾ ਇੱਥੇ ਇਕੱਠੇ ਹੋਣਾ ਹੈਗਾ। ਇਹ ਜਿਹੜੀ ਅੱਜ ਦੀ ਮਹਾ ਪੰਚਾਇਤ ਹੈ, ਇਹ ਗਿਆਰਾਂ ਵਜੇ ਤੋਂ ਲਾ ਕੇ ਤਿੰਨ ਵਜੇ ਤੱਕ ਚੱਲੂਗੀ। ਇਸ ਮਹਾ ਪੰਚਾਇਤ ਦੇ ਵਿੱਚ ਘੱਟ ਤੋਂ ਘੱਟ ਪੰਜਾਹ ਹਜ਼ਾਰ ਜਿਹੜੇ ਹੈਗੇ ਆ ਕਿਸਾਨ ਜਿਹੜੇ ਹੈਗੇ ਤੇ ਭੈਣਾਂ ਨੇ ਜਿਹੜਾ ਸ਼ਾਮਲ ਹੋਣਾ ਹੈਗਾ। ਇਹ ਜਿਹੜੀ ਹੈਗੀ ਅੱਜ ਦੀ ਪੰਚਾਇਤ ਹੈਗੀ ਆ, ਇਹ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਮੋਦੀ ਸਰਕਾਰ ਵੱਲੋਂ ਦੇਸ਼ ਦੇ ਸਾਰੇ ਹੀ ਰਾਜਾਂ ਨੂੰ ਖੇਤੀ ਸੰਬੰਧੀ ਨਵਾਂ ਖਰੜਾ ਜਿਹੜਾ ਹੈਗਾ ਉਹ ਭੇਜਿਆ ਗਿਆ ਹੈਗਾ। ਉਹ ਜਿਹੜਾ ਖਰੜਾ ਹੈਗਾ, ਅਸਲ ਵਿੱਚ ਉਹ ਖਰੜਾ ਪੁਰਾਣੇ ਉਹ ਕਾਨੂੰਨ ਜਿਹੜੇ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਦੀਆਂ ਬਰੂਹਾਂ ਤੇ ਤੇਰਾਂ ਮਹੀਨੇ ਬਹਿ ਕੇ ਰੱਦ ਕਰਾਏ ਸੀਗੇ, ਉਹਨਾਂ ਹੀ ਕਾਨੂੰਨਾਂ ਨੂੰ ਜਿਹੜਾ ਹੈਗਾ ਟੇਢੇ ਢੰਗ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇਕਰ ਉਹ ਕਾਲੇ ਕਾਨੂੰਨ ਲਾਗੂ ਹੋ ਜਾਂਦੇ ਹੈਗੇ ਆ, ਤਾਂ ਜਿਹੜਾ ਹੈਗਾ ਕਿਸਾਨਾਂ ਦੀਆਂ ਜ਼ਮੀਨਾਂ ਵਿਕਣੀਆਂ ਜਿਹੜੀਆਂ ਹੈਗੀਆਂ ਤੈਅ ਹੈਗੀਆਂ। ਇਹ ਜਿਹੜੀ ਨੀਤੀ ਹੈਗੀ ਹੈ, ਖੁੱਲ੍ਹੀ ਮੰਡੀ ਦੀ ਨੀਤੀ ਹੈਗੀ ਹੈ। ਸਰਕਾਰੀ ਮੰਡੀਆਂ ਜਿਹੜੀਆਂ ਉਹ ਬੰਦ ਹੋ ਜਾਣਗੀਆਂ ਹੌਲੀ ਹੌਲੀ, ਤੇ ਖੁੱਲ੍ਹੀ ਮੰਡੀ ਜਿਹੜੀ ਹੈਗੀ ਲਿਆ ਕੇ ਉਹਦਾ ਫਾਇਦਾ ਜਿਹੜਾ ਹੈਗਾ ਕਾਰਪੋਰੇਟ ਘਰਾਣਿਆਂ ਨੂੰ ਪਹੁੰਚਣਾ ਹੈਗਾ। ਤੇ ਮੋਦੀ ਸਰਕਾਰ ਜਿਹੜੀ ਹੈਗੀ ਉਹ ਕਾਰਪੋਰੇਟ ਘਰਾਣਿਆਂ ਲਈ ਹੀ ਕੰਮ ਕਰ ਰਹੀ ਹੈ, ਕਿਸਾਨਾਂ ਲਈ ਕੰਮ ਨਹੀਂ ਕਰ ਰਹੀ।
ਸਰ, ਖਨੌਰੀ ਤੋਂ ਬਾਅਦ ਅੱਜ ਮੋਗੇ 'ਚ ਮਹਾਂ ਪੰਚਾਇਤ ਹੋ ਜਾ ਹੋਣ ਜਾ ਰਹੀ ਤੇ ਕਈ ਸਵਾਲ ਵੀ ਉੱਠੇ ਸੀਗੇ ਕਿ ਜੇ ਇਕਜੁੱਟਤਾ ਦੇ ਨਾਲ ਮਹਾਂ ਪੰਚਾਇਤਾਂ ਹੋਣ ਤਾਂ ਜਿਹੜਾ ਹੱਲ ਨਿਕਲ ਸਕਦਾ, ਤਾਂ ਹੀ ਮੋਦੀ ਸਰਕਾਰ ਜਿਹੜੀ ਚੁੱਪ ਬੈਠੀ ਹੈ।
ਵੇਖੋ ਜੀ, ਮੈਂ ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਪਹਿਲੀ ਗੱਲ ਜਿਹੜੀ ਇਕਜੁੱਟਤਾ ਦੀ ਗੱਲ, ਅਸੀਂ ਉਸ ਗੱਲ ਦੇ ਹਾਮੀ ਆ, ਕਿਉਂਕਿ ਇਕਜੁੱਟਤਾ ਹੋਣੀ ਜ਼ਰੂਰੀ ਆ, ਪਰ ਹੈਗੀ ਵੀ ਆ। ਅਸੀਂ ਇਹ ਨਹੀਂ ਗੱਲ, ਚਲੋ ਹਰੇਕ ਦਾ ਅੰਦੋਲਨ ਕਰਨ ਦਾ ਪ੍ਰੋਗਰਾਮ ਆਪਦਾ ਆਪਦਾ ਵੱਖਰਾ ਹਰੇਕ ਨੂੰ ਕੋਲ ਹੱਕ ਹੈ। ਜੇ ਉਹ ਖਨੌਰੀ ਦੇ ਉੱਤੇ ਬੈਠੇ ਸਾਡੇ ਭਰਾ ਅੰਦੋਲਨ ਕਰ ਰਹੇ ਆ ਤੇ ਅਸੀਂ ਆਹ ਜਿਹੜਾ ਅੰਦੋਲਨ ਇਹ ਵੀ ਅਸੀਂ ਆਪਦਾ ਕਰ ਰਹੇ ਆ। ਇਸੇ ਤਰ੍ਹਾਂ ਹੀ ਇੱਕ ਖਨੌਰੀ ਦੇ ਵਿੱਚ ਸਾਡੀ ਪਿਛਲੀ ਚਾਰ ਤਰੀਕ ਨੂੰ ਵੀ ਮਹਾਂ ਪੰਚਾਇਤ ਹੋ ਰਹੀ ਆ, ਅੱਜ ਦੂਜੀ ਪੰਚਾਇਤ ਸਾਡੀ ਇੱਥੇ ਹੋ ਰਹੀ ਆ ਮੋਗਾ ਦੇ ਵਿੱਚ। ਇਸੇ ਤਰ੍ਹਾਂ ਸਾਰੇ ਆਪਣੇ ਭਾਰਤ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਪ੍ਰੋਗਰਾਮ ਸਾਰੇ ਸਟੇਟਾਂ ਦੇ ਵਿੱਚ ਦਿੱਤੇ ਜਾਣਗੇ। ਇਸੇ ਤਰ੍ਹਾਂ ਮਹਾਂ ਪੰਚਾਇਤਾਂ ਚੱਲਦੀਆਂ ਰਹਿਣਗੀਆਂ।
ਕਿੰਨਾ ਕੁ ਇਕੱਠ ਹੋਣ ਦੀ ਸੰਭਾਵਨਾ, ਕਿਹੜੀਆਂ ਕਿਹੜੀਆਂ ਜਥੇਬੰਦੀਆਂ, ਕਿੰਨੀਆਂ ਕੁੱਲ ਜਥੇਬੰਦੀਆਂ?
ਅੱਜ ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਮੋਗਾ ਦੇ ਵਿੱਚ ਮਹਾਂ ਪੰਚਾਇਤ ਹੋ ਰਹੀ ਆ। ਇਹਦੇ ਵਿੱਚ ਤਕਰੀਬਨ ਘੱਟੋ ਘੱਟ ਵੀ ਪੰਜਾਹ ਹਜ਼ਾਰ ਦੇ ਗੇੜ ਇਰਦ ਗਿਰਦ ਬੰਦਾ ਇੱਥੇ ਪਹੁੰਚ ਸਕਦਾ, ਜਿਹਦੇ ਵਿੱਚ ਸਾਡੇ ਰਾਸ਼ਟਰੀ ਸਾਡੇ ਬੁਲਾਰੇ ਚੌਧਰੀ ਰਕੇਸ਼ ਟਿਕੈਤ ਜੀ ਉਹ ਵੀ ਪਹੁੰਚਣਗੇ।
ਜੀ ਬਿਲਕੁਲ ਸਰਬਜੀਤ, ਸੋ ਤਸਵੀਰਾਂ ਦੇਖ ਰਹੇ ਹਾਂ ਕਿ ਤਿਆਰੀ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਇੱਥੇ ਯਕੀਨਨ ਸਭ ਨੂੰ ਇਕਜੁੱਟ ਹੋਣ ਦੀ ਲੋੜ ਤੇ ਜ਼ੋਰ ਦਿੱਤਾ ਜਾ ਰਿਹਾ ਹੈ।
ਬਿਲਕੁਲ ਰਾਧਾ, ਦੱਸਣਾ ਚਾਹੂੰਗਾ ਕਿ